ਜਦੋਂ ਫਾਊਂਡੇਸ਼ਨ ਦਾ ਜਾਂ NGO ਦਾ ਨਾਮ ਆ ਜਾਂਦਾ ਹੈ ਤਾਂ ਲੋਕਾਂ ਦੇ ਮਨ ਦੇ ਵਿੱਚ ਬੜੇ ਸਵਾਲ ਖੜੇ ਹੋ ਜਾਂਦੇ ਨੇ, ਭਾਵੇਂ ਤੁਹਾਨੂੰ ਸਵਾਲ ਕੌੜਾ ਹੀ ਲੱਗੇ ਵੀ ਸ਼ਾਇਦ ਇਹ NGO ਜਾਂ ਫਾਊਂਡੇਸ਼ਨ ਕੋਈ ਰੁਪਈਆਂ ਲਈ ਬਣਾਈ ਗਈ ਹੈ।
ਜਦੋਂ ਮੁਸੀਬਤਾਂ ਆਉਂਦੀਆਂ ਨਾ ਸਾਡੇ ਪੰਜਾਬ ਤੇ, ਪੰਜਾਬ ਦੇ ਕੀ ਪੂਰੇ ਦੇਸ਼ ਤੇ, ਬਹੁਤ ਸਾਰੀਆਂ NGO ਉਦੋਂ ਹੋਂਦ ਵਿੱਚ ਆਉਂਦੀਆਂ ਨੇ। ਮੈਂ 1992 ਦਾ ਲੱਗਿਆ ਹੋਇਆ, ਕਾਰਗਲ ਵੀ ਵੰਡ ਕੇ ਆਏ ਸੀ, ਗੁਜਰਾਤ ਵੀ, ਉੜੀਸਾ ਵੀ, ਜਿੱਥੇ ਜਿੱਥੇ ਸੋਕਾ ਪਿਆ ਰਾਜਸਥਾਨ 'ਚ ਉਦੋਂ ਵੀ ਲੱਗੇ ਹੁੰਦੇ। ਤੇ ਮੈਨੂੰ ਲੱਗਦਾ ਮੈਂ ਤਾਂ ਅਮੀਰ ਬਹੁਤ ਹੋਣਾ ਸੀ ਜੇ ਉਦੋਂ ਦਾ ਕਮਾਈ ਕਰਦਾ ਹੁੰਦਾ।
ਕਿਉਂਕਿ ਜਦੋਂ ਫਾਊਂਡੇਸ਼ਨ ਦਾ ਜਾਂ NGO ਦਾ ਨਾਮ ਆ ਜਾਂਦਾ ਹੈ ਤਾਂ ਲੋਕਾਂ ਦੇ ਮਨ ਦੇ ਵਿੱਚ ਬੜੇ ਸਵਾਲ ਖੜੇ ਹੋ ਜਾਂਦੇ ਨੇ, ਭਾਵੇਂ ਤੁਹਾਨੂੰ ਸਵਾਲ ਕੌੜਾ ਹੀ ਲੱਗੇ ਵੀ ਸ਼ਾਇਦ ਇਹ NGO ਜਾਂ ਫਾਊਂਡੇਸ਼ਨ ਕੋਈ ਰੁਪਈਆਂ ਲਈ ਬਣਾਈ ਗਈ ਹੈ, ਮਾਫ ਕਰਨਾ ਸਵਾਲ, ਪਰ ਲੋਕ ਇਸ ਚੀਜ਼ ਦਾ ਲੋਕਾਂ ਦੇ ਕਿੰਤੂ ਪਰੰਤੂ ਕਰਨ ਲੱਗ ਹੀ ਪੈਂਦੇ ਨੇ। ਹੁਣ ਤੁਸੀਂ ਇਹਦੇ ਪਿੱਛੇ ਦਾ ਆਪਣਾ ਮਕਸਦ ਹੈ ਜਿਹੜਾ ਸਪਸ਼ਟ ਕਰੋ।
ਇਹ ਤੁਸੀਂ ਸਵਾਲ ਨਾ ਕਰਦੇ, ਮੈਂ ਆਪ ਹੀ ਲੈ ਆਉਣਾ ਸੀਗਾ ਕਿ ਬਹੁਤ ਸਾਰੀਆਂ ਜਦੋਂ ਮੁਸੀਬਤਾਂ ਆਉਂਦੀਆਂ ਨਾ ਸਾਡੇ ਪੰਜਾਬ ਤੇ, ਪੰਜਾਬ ਦੇ ਕੀ ਪੂਰੇ ਦੇਸ਼ ਤੇ, ਬਹੁਤ ਸਾਰੀਆਂ NGO ਉਦੋਂ ਹੋਂਦ ਵਿੱਚ ਆਉਂਦੀਆਂ ਨੇ ਤੇ ਉਹਨਾਂ ਦਾ ਬਹੁਤਿਆਂ ਦਾ, ਕਈਆਂ ਦਾ ਮਕਸਦ ਹੀ ਇਹ ਹੁੰਦਾ ਵੀ ਖਾਣਾ। ਉਹ ਜਿਹੜੇ ਲੋਕ ਖਾਂਦੇ ਆ ਤੇ ਦੂਜਿਆਂ ਨੂੰ, ਜਿਹੜੇ ਅਸਲੀ ਕੰਮ ਕਰਦੇ, ਉਹਨਾਂ ਨੂੰ ਵੀ ਬਦਨਾਮ ਕਰਦੇ। ਮੈਂ 1992 ਦਾ ਲੱਗਿਆ ਹੋਇਆ, ਕਾਰਗਲ ਵੀ ਵੰਡ ਕੇ ਆਏ ਸੀ, ਗੁਜਰਾਤ ਵੀ, ਉੜੀਸਾ ਵੀ, ਜਿੱਥੇ ਜਿੱਥੇ ਸੋਕਾ ਪਿਆ ਰਾਜਸਥਾਨ 'ਚ ਉਦੋਂ ਵੀ ਲੱਗੇ ਹੁੰਦੇ। ਤੇ ਮੈਨੂੰ ਲੱਗਦਾ ਮੈਂ ਤਾਂ ਅਮੀਰ ਬਹੁਤ ਹੋਣਾ ਸੀ ਜੇ ਉਦੋਂ ਦਾ ਕਮਾਈ ਕਰਦਾ ਹੁੰਦਾ।
ਨਹੀਂ, ਪਰ ਵਧੀਆ ਗੱਲ ਆ ਬਾਈ, ਪਰ ਕਾਰਨ ਇਹ ਹੈ ਵੀ ਸਹੀ ਲੋਕਾਂ ਤੱਕ ਸਮਾਨ ਆ ਜਿਹੜਾ, ਲੋਕਾਂ ਦਾ ਅਕਸਰ ਤੌਰ ਤੇ ਗਿਲਾ ਹੁੰਦਾ ਵੀ ਸਹੀ ਲੋਕ ਨੇ ਜਿਹੜੇ ਉਹ ਰਹਿ ਜਾਂਦੇ ਨੇ ਤੇ ਜਗਾੜਬਾਜ਼ੀਆਂ ਕਰਕੇ ਸਮਾਨ ਇੱਕ ਬੰਦਾ ਹੀ ਸਟੋਰ ਕਰੀ ਜਾਂਦਾ। ਉਹ ਤੁਸੀਂ ਜਿਹੜਾ ਉਪਰਾਲਾ ਕੀਤਾ ਉਹਦੇ ਬਾਰੇ ਦੱਸੋ।
ਬਿਲਕੁਲ, ਅਸੀਂ ਇੱਥੇ ਜਗਦੀਪ ਵੜਿੰਗ ਹੋਰੀ ਖੜੇ ਨੇ, ਡਾਕਟਰ ਸਰਜੀਤ ਸਿੰਘ ਸਿੱਧੂ, ਸਾਰੇ ਤਰਲੋਚਨ ਮੁਸਾਫਰ, ਪੀਕੇ ਜਸਪਾਲ, ਸਾਰੇ ਵੀਰ ਆਏ ਸੀ। ਅਸੀਂ ਇੱਕ ਦਿਨ ਜਦੋਂ ਪਾਣੀ ਸੀਗਾ, ਕਿਉਂਕਿ ਇੱਥੇ ਰਾਸ਼ਨ ਬਹੁਤ ਆਇਆ ਇਸ ਇਲਾਕੇ 'ਚ, ਸਾਰੇ ਇਲਾਕਿਆਂ 'ਚ ਹੀ ਸਾਡੇ ਪੰਜਾਬੀਆਂ ਨੇ ਦਿਲ ਖੋਲ ਕੇ, ਇਵਨ ਕਿ ਯੂਪੀ, ਰਾਜਸਥਾਨ, ਦਿੱਲੀ, ਮਤਲਬ ਦੂਰ ਦੂਰ ਗੁਜਰਾਤ ਤੋਂ ਵੀ ਆਏ ਲੋਕ, ਮੁਸਲਮਾਨ ਵੀਰ ਆਏ, ਹਿੰਦੂ ਵੀਰ ਆਏ, ਸਾਰੀਆਂ ਕੋਈ ਇੱਥੇ ਜਾਤ ਬਰਾਦਰੀ ਉਹ ਨਹੀਂ ਹੋਈ, ਸਾਰੇ ਧਰਮਾਂ ਨੇ ਦਿਲ ਖੋਲ ਕੇ ਮਦਦ ਕੀਤੀ ਆਪਣੇ ਪੰਜਾਬੀ ਭਰਾਵਾਂ ਦੀ, ਮੋਢੇ ਨਾਲ ਮੋਢਾ ਜੋੜ ਕੇ ਖੜੇ। ਤੇ ਅਸੀਂ ਦੇਖਿਆ ਕਿ ਇਹ ਵੀਰ ਵੀ ਆਏ ਜੋ, ਕਿਉਂਕਿ ਮੈਂ ਇਲਾਕੇ 'ਚ ਹੀ ਰਹਿੰਦਾ ਸੀ, ਤੇ ਵੇਖਿਆ ਕਿ ਇੱਥੇ ਰਾਸ਼ਨ ਦੀ ਬਹੁਤਾਤ ਹੋ ਗਈ ਆ ਤੇ ਹੁਣ ਆਪਾਂ ਕੀ ਕੀਤਾ ਜਾਵੇ। ਹੁਣ ਅਗਲਾ ਅਸੀਂ ਫਿਰ ਮੁੜ ਵਸੇਬਾ ਕੈਂਪ ਜਿਹੜਾ ਉਹ ਸ਼ੁਰੂ ਕਰਨ ਦਾ ਤਹੱਈਆ ਕੀਤਾ ਕਿ ਅਸੀਂ ਲਾਈਏ ਹੰਬਲਾ ਫਾਊਂਡੇਸ਼ਨ ਦੇ ਨਾਂ ਹੇਠ। ਔਰ ਹੰਬਲਾ ਫਾਊਂਡੇਸ਼ਨ ਸਾਰੇ ਸਾਡੇ ਇੰਡਸਟਰੀ ਦੇ ਲੋਕ ਨੇ। ਔਰ ਹਾਂ, ਬਿਲਕੁਲ ਨਵੀਂ ਬਣਾਈ ਹੈ ਬਿਲਕੁਲ ਅਸੀਂ, ਔਰ ਨਵੀਂ ਹੋਂਦ ਚ ਆਈ।
ਇਹ ਸੱਜਰੀ ਤਿਆਰ ਕਰੀ ਆ?
ਅਸੀਂ ਸਾਰੇ ਇੰਡਸਟਰੀ ਦੇ ਲੋਕ ਜੁੜੇ ਹੋਏ ਹਾਂ ਔਰ ਨਾਲ NRIs ਵੀ ਹੈਗੇ ਆ, ਉਹ ਸਮਾਜ ਸੇਵੀ ਲੋਕ ਵੀ ਹੈਗੇ ਆ ਉਹ ਜਿਹੜੇ ਜੁੜੇ ਹੋਏ। ਅਸੀਂ ਹੁਣ ਸਰਵੇ ਕਰ ਰਹੇ ਹਾਂ ਨਾ ਪਿੰਡਾਂ ਦੇ ਵਿੱਚ, ਜਿਹੜੇ ਤੁਸੀਂ ਪਿੰਡ ਪਿੱਛੇ ਸ਼ਾਇਦ ਤੁਸੀਂ ਦੇਖ ਕੇ ਆਏ ਹੋਵੋਗੇ।
ਜੀ, ਟੈਂਡੀ ਵਾਲਾ ਹੋ
ਹਾਂ, ਟੈਂਡੀ ਵਾਲਾ ਹੋ ਗਿਆ, ਜਿੰਨੇ ਵੀ ਛੀਨੇ ਵਾਲੇ ਝੁੱਗੇ, ਜਿੰਨੇ ਵੀ ਇੱਧਰ ਪਿੰਡ ਹੈਗੇ, ਇੱਧਰ 15 ਕੁ ਪਿੰਡ ਹੈਗੇ ਆ। ਤਾਂ ਜਿੱਥੇ ਜਿੱਥੇ ਜਿੰਨਾ ਨੁਕਸਾਨ ਹੋਇਆ ਉਹਦਾ ਸਰਵੇ ਕਰਕੇ ਅਸੀਂ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਖਾਸ ਕਰਕੇ ਛੋਟੇ ਕਿਸਾਨ ਜਿਹੜੇ ਹੈਗੇ, ਉਹਨਾਂ ਦੀਆਂ ਜ਼ਮੀਨਾਂ ਨੂੰ ਉਪਜਾਊ ਬਣਾਉਣ ਦਾ ਹੀਲਾ ਕਰ ਰਹੇ ਹਾਂ, ਕਿਉਂਕਿ ਇਹਨਾਂ ਨੂੰ ਅੱਗੇ ਜਾ ਕੇ ਇਹ ਮੁਸ਼ਕਲਾਂ ਆਉਣੀਆਂ ਕਿ ਇਹਨਾਂ ਦੀਆਂ ਜ਼ਮੀਨਾਂ ਉਪਜਾਊ ਕਿਵੇਂ ਹੋਣ। ਉਹਨਾਂ ਜ਼ਮੀਨਾਂ ਨੂੰ ਤੇਲਾਂ ਦੀ, ਬੀਜਾਂ ਦੀ, ਟਰੈਕਟਰਾਂ ਦੀ ਲੋੜ ਪੈਣੀ, ਉਹ ਅਸੀਂ ਮੁਹੱਈਆ ਕਰਾਵਾਂਗੇ। ਪਲੱਸ ਇਸ ਇਲਾਕੇ ਦੇ ਜਿੰਨੇ ਬੱਚੇ ਹੈਗੇ ਆ, ਕਿਉਂਕਿ ਇਹਨਾਂ ਕੋਲ ਤਾਂ ਹੁਣ ਖਾਣ ਨੂੰ ਲਾਲੇ ਪਏ ਹੋਏ ਆ ਤੇ ਉਹਨਾਂ ਬੱਚਿਆਂ ਦੀਆਂ ਫੀਸਾਂ ਹੈਗੀਆਂ, ਕਿਸੇ ਦੀ 1800, ਕਿਸੇ ਦੀ 2000, ਜਿਹੜੀ ਐਜੂਕੇਸ਼ਨ ਦੀ ਬੋਰਡ ਦੀ ਪ੍ਰੀਖਿਆ ਦੀ ਜਾਂਦੀ ਹੈ, ਫੀਸ ਜਾਂਦੀ ਹੈ, ਤਾਂ ਨੀਅਰ ਅਬਾਊਟ 6-7 ਲੱਖ ਹੋਰ ਰੁਪਈਆ ਬਣਦਾ। ਉਹ ਵੀ ਅਸੀਂ ਹੰਬਲਾ ਫਾਊਂਡੇਸ਼ਨ ਵੱਲੋਂ ਇਹਨਾਂ ਸਾਰੇ ਸਕੂਲਾਂ ਦੇ ਜਿਹਨੇ ਇੱਧਰ ਵਾਲੇ ਡੁੱਬੇ ਹੋਏ ਬੱਚਿਆਂ ਦੇ ਜਿਹੜੇ ਹੈਗੇ ਸਕੂਲ ਹੈਗੇ ਆ, ਉਹਨਾਂ ਨੂੰ ਅਸੀਂ ਆਪਣੇ ਕੋਲੋਂ ਹੰਬਲਾ ਫਾਊਂਡੇਸ਼ਨ ਔਰ ਜਿਹੜੀ ਦੂਜੀ ਹੈਗੀ ਤੇਲ, ਖਾਦਾਂ, ਬੀਜਾਂ ਦਾ, ਉਹ ਸਾਰਾ ਅਸੀਂ ਕਰਨ ਨੂੰ ਤਿਆਰ ਬੈਠੇ ਆ। ਔਰ ਪ੍ਰਮਾਤਮਾ ਇਹ ਦਿਨ ਇਹਨਾਂ ਨੂੰ ਨਾ ਵਿਖਾਵੇ, ਪਰ ਮੁਸੀਬਤ ਹੈ ਤੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ।